ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸੰਗਤ ਜੀ ਤੁਸੀਂ ਦੇਖ ਰਹੇ ਹੋ ਆਪਣਾ ਫਰਜ ਸੇਵਾ ਸੁਸਾਇਟੀ ਪਿੰਡ ਲਚਕਾਣੀ ਦੇ ਵੱਲੋਂ ਅਸੀਂ ਤੁਹਾਨੂੰ ਵੀਡੀਓ ਸਾਂਝੀ ਕਰ ਰਹੇ ਹਾਂ ਜੀ ਆਪ ਜੀ ਨੂੰ ਪਤਾ ਇਸ ਘਰ ਦੇ ਵਿੱਚ ਲੋੜਵੰਦ ਮੰਦਬੁੱਧੀ ਲਾਹਵਾਰਸ ਜਿਹੜੇ ਇਨਸਾਨਾਂ ਦੀ ਸਾਂਭ ਸੰਭਾਲ ਹੁੰਦੀ ਹੈ ਜੀ ਇੱਥੇ 150 ਸਰੀਰ ਐਸੇ ਆਪਣੇ ਕੋਲੇ ਨੇ ਰੂਹਾ ਜਿਨ੍ਹਾਂ ਦੀ ਜ਼ਿੰਦਗੀ 'ਚ ਕੋਈ ਨਾ ਕੋਈ ਪ੍ਰੋਬਲਮ ਆਈ ਤਾਂ ਉਹਨਾਂ ਨੂੰ ਇੱਥੇ ਆ ਕੇ ਰਹਿਣਾ ਪਿਆ ਅਸੀਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਆਂ ਮਹਾਰਾਜ ਕਿਸੇ ਵੀ ਇਨਸਾਨ ਦੀ ਜ਼ਿੰਦਗੀ 'ਚ ਐਸੀ ਕੋਈ ਵਿਵਪਤਾ ਨਾ ਪਾਉਣ ਕਿਸੇ ਦਾ ਕੋਈ ਜੀਵਨ ਸਾਥੀ ਨਾ ਛੱਡ ਕੇ ਜਾਵੇ ਕਿਸੇ ਦੀ ਨੌਕਰੀ ਨਾ ਛੁੱਟੇ ਕਿਸੇ ਦਾ ਵੀਜ਼ਾ ਨਾ ਕੈਂਸਲ ਹੋਵੇ ਕਿਸੇ ਤੇ ਕੋਈ ਐਸੀ ਮੁਸੀਬਤ ਨਾ ਪਵੇ ਵੀ ਉਹਨੂੰ ਦਿਮਾਗੀ ਬਿਮਾਰ ਹੋਣਾ ਪਵੇ ਜੀ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਆ ਤੁਸੀਂ ਵੀ ਸਾਰੇ ਭੈਣ ਭਰਾ ਹੀ ਅਰਦਾਸ ਕਰਿਓ ਜਿੰਨੇ ਵੀ ਤੁਸੀਂ ਪਰਿਵਾਰ ਸੰਗਤਾਂ ਇਸ ਰੂਪ ਦੇ ਵਿੱਚ ਸਾਨੂੰ ਦੇਖਦੇ ਹੋ ਤੁਸੀਂ ਅਰਦਾਸ ਕਰਿਓ ਇਸ ਘਰ ਦੇ ਵਿੱਚ ਰਹਿਣ ਵਾਲੀਆਂ ਜਿਹੜੀਆਂ ਰੂਹਾਂ ਨੇ ਉਹ ਤੰਦਰੁਸਤ ਹੋ ਕੇ ਆਪੋ ਆਪਣੇ ਘਰਾਂ 'ਚ ਜਾ ਸਕਣ ਉਹਨਾਂ ਦੇ ਪਰਿਵਾਰ ਇਹਨਾਂ ਨੂੰ ਅਕਸੈਪਟ ਕਰ ਸਕਣ ਦੂਜੀ ਗੱਲ ਅਸੀਂ ਸਾਂਝੀ ਕਰਨਾ ਚਾਹੁੰਦੇ ਹਾਂ ਜੀ ਜਿਹੜੀ ਨਾਬੇ ਦੇ ਨਾਲ ਇੱਕ ਪਿੰਡ ਭੋਜੋ ਮਾਜਰੀ ਦੇ ਵਿੱਚੋਂ ਇੱਕ ਮਾਸੂਮ ਧੀ ਦੇ ਉੱਪਰ ਜੋ ਤਸ਼ੱਦਦ ਹੋਇਆ ਉਹਦੇ ਸਬੰਧ ਦੇ ਵਿੱਚ ਅਸੀਂ ਤੁਹਾਡੇ ਨਾਲ ਕੁਝ ਇੱਕ ਗੱਲਾਂ ਸਾਂਝੀਆਂ ਕਰਨਾ ਚਾਹੁੰਦੇ ਹਾਂ ਉਸ ਧੀ ਦੇ ਉੱਪਰ ਕੀ ਹੋਇਆ ਅਸੀਂ ਅੱਖਾਂ ਬੰਦ ਕਰਕੇ ਸਾਰੇ ਭੈਣ ਭਰਾ ਸੋਚ ਕੇ ਦੇਖੀਏ ਵੀ ਉਸ ਧੀ ਨੇ ਇਸ ਚੀਜ਼ ਨੂੰ ਹੰਡਾਇਆ ਕਿਵੇਂ ਹੋਗਾ ਕਿਉਂ ਇਹ ਜੇ ਦਰਿੰਦਿਆਂ ਦੀ ਇੰਨੀ ਤਾਕਤ ਵੱਧ ਗਈ ਵੀ ਸਾਡੀਆਂ ਧੀਆਂ ਨਾਲ ਇਦਾਂ ਕਰਦੇ ਨੇ ਕਿਉਂ ਕਿਉਂਕਿ ਕੋਈ ਬੋਲਣ ਵਾਲਾ ਨਹੀਂ ਹੈਗਾ ਜੇਲ੍ਹਾਂ ਚੋਂ ਜ਼ਮਾਨਤਾ ਕਰਾ ਲੈਂਦੇ ਨੇ ਠਾ ਦੇਣੇ ਉਹਨਾਂ ਨੂੰ ਲੱਗਦਾ ਫੇਰ ਕੀ ਹੋ ਗਿਆ ਅਸੀਂ ਇੱਕ ਦੱਸਣਾ ਚਾਹੁੰਦੇ ਹਾਂ ਇੱਕ ਆਸਟਰੀਆ ਦੇ ਵਿੱਚ ਇੱਕ ਕਲਯੁਗੀ ਇਨਸਾਨ ਨੇ ਆਪਣੀ ਧੀ ਦੇ ਉੱਪਰ ਜ਼ੁਲਮ ਕੀਤਾ ਸੀਗਾ ਤੁਸੀਂ YouTube ਦੇ ਉੱਪਰ ਭਰ ਕੇ ਦੇਖਿਓ ਦਾ ਬੇਸਮੈਂਟ ਗਰਲ ਤੁਸੀਂ ਉਸ ਵੀਡੀਓ ਨੂੰ ਉਸ ਵੈਬ ਸੀਰੀਜ਼ ਨੂੰ ਉਸ ਸਚਾਈ ਨੂੰ ਦੇਖ ਕੇ ਹੇਲ ਜੋਗੇ ਵੀ ਉਸ ਦਰਿੰਦੇ ਨੇ ਧੀ ਨਾਲ ਕੀ ਕੀਤਾ ਕੀ ਸੀਗਾ ਦਾ ਬੇਸਮੈਂਟ ਗਰਲ ਤੁਸੀਂ YouTube ਸਰਚ ਕਰਿਓ ਪੈਣਪਰਾ ਕਿਵੇਂ ਇੱਕ ਬਾਪ ਦੇ ਵਿੱਚ ਇੱਕ ਜਲਾਦ ਪੈਦਾ ਹੋ ਜਾਂਦਾ ਔਰ ਧੀ ਨੂੰ ਇਹ ਚੀਜ਼ਾਂ ਚਲਣੀਆਂ ਪੈਂਦੀਆਂ ਨੇ ਤੁਸੀਂ ਸਾਰੇ ਪੈਣਪਰਾ ਅਵੇਅਰ ਹੋਮੋਗੇ ਇਸ ਚੀਜ਼ ਤੋਂ ਦੂਜਾ ਅਸੀਂ ਦੱਸਣਾ ਚਾਹੁੰਦੇ ਆ ਜਿਹੜੀ ਨਾਬੇ ਤੋਂ ਅਸੀਂ ਵੀਡੀਓ ਸਾਂਝੀ ਕੀਤੀ ਸੀ ਉਸ 마ਸੂਮ ਧੀ ਦੀ ਜਿਨੇ ਤਸ਼ੱਦਦ ਦਾ ਸਾਹਮਣਾ ਕੀਤਾ ਇੱਕ ਜਲਾਦ ਪਿਓ ਵੱਲੋਂ ਉਹ ਧੀ ਬਿਲਕੁਲ ਸੇਫ ਆ ਜੀ ਐਸ ਵਕਤ ਉਹਦਾ ਸਰੀਰ ਠੀਕ ਆ ਜੀ ਇਲਾਜ ਬਿਲਕੁਲ ਠੀਕ ਹੋਇਆ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਉਹਨੂੰ ਤਾਕਤ ਦੇਣ ਉਸ 마ਸੂਮ ਧੀ ਨੂੰ ਇਸ ਜਵਾਨੇ ਨਾਲ ਲੜਨ ਦੀ ਇਸ ਦੁਨੀਆਦਾਰੀ ਨਾਲ ਲੜਨ ਦੀ ਤਾਕਤ ਦੇਣ ਮਹਾਰਾਜ ਉਹਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਵੀ ਉਹ ਇਸ ਜ਼ੁਲਮ ਦਾ ਟੱਕਰਾ ਕਰ ਸਕੇ ਜਦੋਂ 18 ਸਾਲ ਦੀ ਉਹ ਧੀ ਹੋਊਗੀ ਉਹ ਆਪਣੇ ਫੈਸਲੇ ਆਪ ਲੈ ਸਕਦੀ ਆ ਪਰ 18 ਸਾਲ ਤੋਂ ਥੱਲੇ ਫੈਸਲਾ ਮਾਂ ਦਾ ਸਾਡਾ ਵੀ ਇੱਕ ਫਰਜ਼ ਬਣਦਾ ਇਨਸਾਨੀਅਤ ਦੇ ਨਾਤੇ ਅਸੀਂ ਸਾਡੇ ਸਮਾਜ 'ਚ ਰਹਿੰਦੇ ਆ ਵੀ ਜਿੱਥੇ ਕੋਈ ਤੱਕਾ ਹੁੰਦਾ ਅਸੀਂ ਸਾਰੇ ਭੈਣ ਭਰਾ ਜਿਹੜਾ ਰਲ ਕੇ ਇਸ ਚੀਜ਼ ਦਾ ਵਿਰੋਧ ਕਰੀਏ ਇਸ ਜ਼ੁਲਮ ਦੇ ਖਿਲਾਫ ਖੜੀਏ ਡਰਨ ਦੀ ਕੋਈ ਲੋੜ ਨਹੀਂ ਸਾਡੀ ਹੱਦ ਤੋਂ ਵੱਧ ਦੁਸ਼ਮਣੀ ਪੈਂਦੀ ਆ ਜੀ ਤੁਸੀਂ ਸਾਰੇ ਭੈਣ ਭਰਾ ਪਿਛਲੇ 5 ਸਾਲ ਤੋਂ ਵੀਡੀਓਜ਼ ਦੇਖ ਰਹੇ ਹੋ ਕਿੰਨੇ ਕੇਸ ਸੋਲਵ ਹੋਏ ਨੇ ਕਿੰਨੀ ਸਾਡੀ ਸਪੋਰਟ ਕੀਤੀ ਪ੍ਰਸ਼ਾਸਨ ਨੇ ਤੁਸੀਂ ਸਾਰੇ ਭੈਣ ਭਰਾਵਾਂ ਨੇ ਅਫੀਸਰ ਸਾਹਿਬਾਨਾਂ ਨੇ ਹਰੇਕ ਉਸ ਉਦਾਰੇ ਨੇ ਅਸੀਂ ਧੰਨਵਾਦੀ ਆ ਜਿਹੜੇ ਸਾਡੇ ਨਾਲ ਚਟਾਨ ਵਾਂਗੂ ਖੜੇ ਦੁਸ਼ਮਣੀ ਤੋਂ ਡਰ ਕਿਉਂ ਨਹੀਂ ਲੱਗਦਾ ਕਿਉਂਕਿ ਸਿਰ ਤੇ ਦਸਤਾਰ ਆ ਗੁਰੂ ਮਹਾਰਾਜ ਦੇ ਸਿੱਖਾਂ ਆ ਆਨੰਦਪੁਰ ਸਾਹਿਬ ਦੇ ਵਾਸੀਆਂ ਇਸ ਕਰਕੇ ਕਿਸੇ ਚੀਜ਼ ਦਾ ਡਰ ਘਬਰਾਟ ਨਹੀਂ ਕਿਉਂਕਿ ਸੱਚ ਨੂੰ ਸੱਚ ਕਹਿਣਾ ਜੀ ਆਪਾਂ ਝੂਠ ਨੂੰ ਝੂਠ ਕਹਿਣਾ ਜੀ ਉਸ ਤੋਂ ਅੱਗੇ ਉਸ 마ਸੂਮ ਬੱਚੀ ਦੀ ਜਿਹੜੀ ਸਿਹਤ ਤੋਂ ਬਾਅਦ ਅਸੀਂ ਗੱਲ ਸਾਂਝੀ ਕਰਦੇ ਆ ਉਹ ਜਿਹੜਾ ਦਰਿੰਦਾ ਜਲਾਦ ਇਨਸਾਨ ਸੀਗਾ ਉਸ ਇਨਸਾਨ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਗਿਆ ਉਹ ਇਸ ਵਕਤ ਜੇਲ੍ਹ ਦੇ ਵਿੱਚ ਆ ਔਰ ਉਹਦੇ ਤੇ ਜਿਹੜੀ ਧਾਰਾ ਲਾਈ ਗਈ ਆ ਉਹ ਪੋਸਕੋ ਜਿਹੜਾ ਐਕਟ ਬਣਿਆ ਪੋਸਕੋ ਜਿਹੜਾ 마ਸੂਮ ਬੱਚਿਆਂ ਦੇ ਉੱਪਰ ਕੋਈ ਤਸ਼ੱਦਦ ਕਰਦਾ ਉਹਨਾਂ ਦੇ ਉੱਪਰ ਪੋਸਕੋ ਜਿਹੜੀ ਧਾਰਾ ਲਾਈ ਜਾਂਦੀ ਆ ਜਿਹੜੀ ਧਾਰਾ ਬਹੁਤ ਜ਼ਿਆਦੇ ਸਖਤ ਆ ਤੇ ਬਹੁਤ ਹੀ ਵੱਡੀ ਧਾਰਾ ਜਿਹੜੀ ਇਸ ਵਕਤ ਪੰਜਾਬ ਦੇ ਵਿੱਚ ਹੈਗੀ ਆ ਇੰਡੀਆ ਦੇ ਵਿੱਚ ਹੈਗੀ ਉਹ ਪੋਸਕੋ ਆ ਜੀ 마ਸੂਮ ਬੱਚਿਆਂ ਲਈ ਅਸੀਂ ਧੰਨਵਾਦੀਆਂ ਪ੍ਰਸ਼ਾਸਨ ਦੇ ਹਰੇਕ ਉਸ ਅਦਾਰੇ ਦੇ ਐਸਐਚਓ ਸਾਹਿਬ ਦੇ ਐਸਐਸਪੀ ਸਾਹਿਬ ਦੇ ਧੰਨਵਾਦੀਆਂ ਜਿਨ੍ਹਾਂ ਨੇ ਉਸ 마ਸੂਮ ਬੱਚੀ ਦੇ ਦਰਦ ਨੂੰ ਸਮਝਦੇ ਹੋਏ ਔਰ ਉਸ ਜਲਾਦ ਦੇ ਉੱਪਰ ਪੋਸਕੋ ਐਕਟ ਲਾਇਆ ਤੇ ਹੁਣ ਉਹ ਜਿਹੜਾ ਆਪਣੀ ਜੇਲ੍ਹ ਦੇ ਵਿੱਚ ਸੜੂਗਾ ਉੱਥੇ ਵੀ ਉਹਨੂੰ ਬਹੁਤਾ ਕੋਈ ਪਿਆਰ ਦੇਣ ਵਾਲਾ ਇਨਸਾਨ ਨਹੀਂ ਮਿਲਣਗੇ ਕਿਉਂਕਿ ਜਦੋਂ ਕੋਈ ਇਨਸਾਨ ਕਿਸੇ ਧੀ ਤੇ ਤਸ਼ੱਦਦ ਕਰਕੇ ਜੇਲ੍ਹਾਂ 'ਚ ਜਾਂਦਾ ਉਹਨੂੰ ਬਹੁਤਾ ਸਰਦਾਰੀ ਨਹੀਂ ਚਲਣੀ ਪੈਂਦੀ ਉਹਨੂੰ ਤਸ਼ੱਦਦ ਚਲਣੀ ਪੈਂਦੀ ਆ ਕੋਈ ਹੱਡ-ਗੋਡੇ ਘਟਾਊ ਆ ਆਪਣੇ ਕੋਈ ਮਾਲਸ ਕਰਾਊਗਾ ਵੀ ਤੂੰ ਇੱਕ ਧੀ ਦੀ ਜ਼ਿੰਦਗੀ ਖਰਾਬ ਕਰਕੇ ਆਇਆ ਉਹ ਵੀ ਇੱਕ ਤੇਰੀ ਆਪਣੀ ਧੀ ਦੀ ਇਸ ਕਰਕੇ ਉਹ ਪੋਸਕੋ ਐਕਟ ਦੇ ਵਿੱਚ ਅਸੀਂ ਦੱਸਣਾ ਚਾਹੁੰਦੇ ਆਂ ਜਜ ਸਾਹਿਬਾਨਾਂ ਨੂੰ ਜਦੋਂ ਪਤਾ ਲੱਗਣਾ ਵੀ ਆਹ ਕੁਛ ਇਸ ਦਰਿੰਦੇ ਨੇ ਕੀਤਾ ਤਾਂ ਉਹ ਇਹਨਾਂ ਨੂੰ ਫੌਂਸੀ ਵੀ ਸੁਣਾ ਸਕਦੇ ਨੇ ਇਸ ਕਰਕੇ ਬਹੁਤ ਵੱਡੀ ਧਾਰਾ ਜਿਹੜੀ ਇਹ ਬਣੀ ਆ ਪਰ ਸਾਨੂੰ ਸਾਰੇ ਭੈਣ ਭਰਾਵਾਂ ਨੂੰ ਅਸੀਂ ਬੇਨਤੀ ਕਰਾਂਗੇ ਤੁਹਾਡੇ ਅੱਗੇ ਰਿਸ਼ਤੇ ਨਾਤੇ ਬਿਲਕੁਲ ਪਵਿੱਤਰ ਨੇ ਚਾਹੇ ਉਹ ਮਾਮਾ ਚਾਹੇ ਚਾਚਾ ਚਾਹੇ ਮਾਪੇ ਚਾਹੇ ਭਾਈ ਭੈਣ ਪਰ ਸਾਨੂੰ ਧਿਆਨ ਦੇਣ ਦੀ ਲੋੜ ਆ ਜੇ ਆਪਾਂ ਕਹੀਏ ਵੀ ਸਾਡੀਆਂ ਧੀਆਂ ਨਾਨਕੀ ਰਹਿ ਕੇ ਪੜਨਗੀਆਂ ਜਾਂ ਸਾਡੀਆਂ ਧੀਆਂ ਚਾਚੇ ਕੋਲੇ ਪੜਨਗੀਆਂ ਮੈਂ ਇਹ ਨਹੀਂ ਕਹਿੰਦਾ ਵੀ ਕੋਈ ਰਿਸ਼ਤਾ ਗਲਤ ਆ ਰਿਸ਼ਤੇ ਸਾਰੇ ਪਵਿੱਤਰ ਆ ਸਾਰੇ ਪਵਿੱਤਰ ਨੇ ਰਿਸ਼ਤਾ ਸਾਡੇ ਰੂਹ ਨਾਲ ਨਿਭਦਾ ਸਾਡੇ ਸਾਡੇ ਆਪਣੇ ਢੰਗ ਨਾਲ ਨਿਭਦਾ ਜਿੱਦਾਂ ਦੇ ਅਸੀਂ ਇਨਸਾਨ ਆ ਉਦਾਂ ਰਿਸ਼ਤੇ ਨਿਭਦੇ ਨੇ ਪਰ ਸਾਨੂੰ ਧਿਆਨ ਦੇਣ ਦੀ ਲੋੜ ਆ ਕੁਝ ਨਹੀਂ ਪਤਾ ਕਦੋਂ ਇਨਸਾਨ ਦੇ ਵਿੱਚ ਜਲਾਦ ਪੈਦਾ ਹੋ ਜਵੇ ਕੁਝ ਨਹੀਂ ਪਤਾ ਕਦੋਂ ਕੋਈ ਇਨਸਾਨ ਦੇ ਵਿੱਚ ਪ੍ਰੇਤ ਪੈਦਾ ਹੋ ਜਵੇ ਕੁਝ ਨਹੀਂ ਪਤਾ ਕਦੋਂ ਕਿਸੇ ਲੇਡੀਜ਼ ਦੇ ਵਿੱਚ ਇੱਕ ਭੂਤ ਪੈਦਾ ਹੋ ਜਵੇ ਇੱਕ ਚਡੇਲ ਪੈਦਾ ਹੋ ਜਵੇ ਤੇ ਉਹ ਜ਼ੁਲਮ ਕਰਨ ਤੇ ਉੱਤਰ ਆਵੇ ਇਸ ਕਰਕੇ ਸਾਨੂੰ ਸਾਰੇ ਭੈਣ ਭਰਾਵਾਂ ਨੂੰ ਅਵੇਅਰ ਹੋਣ ਦੀ ਲੋੜ ਆ ਹੁਣ ਸਾਨੂੰ ਅੱਗੇ ਇੱਕ ਵੀਡੀਓ ਆਉਂਦੀ ਆ ਉਹ ਇਨਸਾਨ ਵੀ ਬਖਸ਼ਣ ਦੇ ਯੋਗ ਨਹੀਂ ਹੈਗਾ ਮਤਲਬ ਅਸੀਂ ਆਪ ਹੈਰਾਨ ਆ ਵੀ ਇਹ ਸ ਚੀਜ਼ਾਂ ਸਾਡੇ ਸਮਾਜ ਚ ਕਿਉਂ ਹੋ ਰਹੀਆਂ ਨੇ ਅੱਜ ਤੋਂ ਜੇ ਆਪਾਂ ਗੱਲ ਕਰੀਏ ਮੇਰੀ 36 37 ਸਾਲ ਉਮਰ ਆ ਮਤਲਬ ਸਵੇਰੇ ਘਰ ਤੋਂ ਖੇਡਣ ਲਈ ਨਿਕਲਦੇ ਸੀ ਟੋਡਰਵਾਲ ਪਿੰਡ ਮੇਰੇ ਨਾਨਕੇ ਨੇ ਨਾਭ ਏਰੀਆ ਚ ਤੇ ਸ਼ਾਮ ਨੂੰ ਮਾਪੇ ਛਿੜਕਾਂ ਮਾਰ ਕੇ ਮੋੜਦੇ ਸੀ ਸਾਰਾ ਦਿਨ ਫਿਕਰ ਨਹੀਂ ਹੁੰਦਾ ਸੀ ਵੀ ਸਾਡੇ ਬੱਚੇ ਕਿੱਥੇ ਨੇ ਇਦਾਂ ਈ ਧੀਆ ਦਾ ਹੁੰਦਾ ਸੀ ਜਿਹੜੇ ਉਸ ਟਾਈਮ ਦੇ ਬੋਰਨ ਨੇ ਉਹਨਾਂ ਨੂੰ ਸਾਰੇ ਮਹਿਸੂਸ ਕਰਨ ਕਿ ਸਾਰਾ ਸਾਰਾ ਦਿਨ ਬੱਚੇ ਇਕੱਠੇ ਖੇਡਣਾ ਤੇ ਇਕੱਠੇ ਜਾਣਾ ਸਾਰਾ ਦਿਨ ਮਾਪੇ ਨੂੰ ਕੋਈ ਫਿਕਰ ਨਹੀਂ ਹੁੰਦਾ ਸੀ ਕਿਉਂਕਿ ਮੀਡੀਆ ਨਹੀਂ ਸੀਗਾ ਇਦਾਂ ਹੁੰਦਾ ਜ਼ਰੂਰ ਸੀਗਾ ਪਰ ਏਡੀ ਵੱਡੀ ਮਾਤਰਾ ਚ ਨਹੀਂ ਹੁੰਦਾ ਸੀ ਧੀਆ ਨਾਲ ਗਲਤ ਅੱਜ ਤੁਸੀਂ ਇੱਕ ਮਿੰਟ ਵੀ ਆਪਣੇ ਬੱਚੇ ਨੂੰ ਆਪਣੀ ਨਿਗਾ ਤੋਂ ਪਰੇ ਨਹੀਂ ਕਰ ਸਕਦੇ ਹਾਏ ਮੇਰਾ ਧੀ ਪੁੱਤ ਕਿੱਥੇ ਗਿਆ ਕਿਉਂ ਕਿ ਸਾਡੇ ਅੰਦਰ ਦਾਰਾ ਸੋਸ਼ਲ ਮੀਡੀਆ ਦਾ ਜੋਗਾ ਹਰ ਵਕਤ ਜਿਹੜੀ ਤੁਸੀਂ ਉਹ ਚੀਜ਼ਾਂ ਸਾਡੇ ਸਾਹਮਣੇ ਆਉਂਦੀਆਂ ਨੇ ਸਾਨੂੰ ਗੁਰੂ ਵਾਲੇ ਬਣਨ ਦੀ ਲੋੜ ਆ ਗੁਰੂ ਮਹਾਰਾਜ ਅੱਗੇ ਅਰਦਾਸ ਕਰਨ ਦੀ ਲੋੜ ਆ ਅਸੀਂ ਇੱਕ ਗੱਲ ਸਾਂਝੀ ਕਰ ਦੰਨੇ ਆ ਵੀ ਜਦੋਂ ਇਨਸਾਨ ਗਲਤੀ ਕਰਦਾ ਉਹ ਕਿਹੜਾ ਰੂਪ ਧਾਰਨ ਕਰਦਾ ਇੱਕ ਅਸੀਂ ਗੱਲ ਸੁਣੀ ਸੀ ਕਿਤੇ ਚੰਗੇ ਕਿਸੇ ਇਨਸਾਨ ਤੋਂ ਇੱਕ ਸਾਧੂ ਸੀਗਾ ਜੀ ਉਸ ਸਾਧੂ ਨੂੰ ਇੱਕ ਲੇਡੀਜ਼ ਪੁੱਛਦੀ ਸੀ ਹਰ ਰੋਜ਼ ਆ ਕੇ ਇੱਕ ਕਥਾ ਤਾਂ ਬਹੁਤ ਲੰਬੀ ਆ ਤੇ ਬਹੁਤ ਤਰ੍ਹਾਂ-ਤਰ੍ਹਾਂ ਚ ਜਿਹੜੀ ਹੈਗੀ ਆ ਜਿੰਨੀ ਕੁ ਸਾਡੀ ਸਮਝ ਐ ਸੀ ਉਸ ਹਿਸਾਬ ਨਾਲ ਤੁਹਾਨੂੰ ਦੱਸਦਾਂ ਨੇ ਵੀ ਇਨਸਾਨ ਕਿਸੇ ਵੇਲੇ ਵੀ ਇੱਕ ਜਲਾਦ ਦਾ ਰੂਪ ਧਾਰਨ ਕਰ ਸਕਦਾ ਕਿਸੇ ਵੇਲੇ ਵੀ ਗਲਤੀ ਕਰ ਸਕਦਾ ਕਿਸੇ ਦਾ ਕੋਈ ਵਿਸ਼ਵਾਸ ਨਹੀਂ ਕੋਈ ਇਨਸਾਨ ਹੋਵੇ ਚਾਹੇ ਵਿਸ਼ਵਾਸ ਸਿਰਫ ਪਰਮਾਤਮਾ ਦਾ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦਾ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਵਿਸ਼ਵਾਸ ਆ ਇਨਸਾਨ ਦਾ ਕਾਹਦਾ ਵਿਸ਼ਵਾਸ ਜੀ ਇਹ ਦੱਸਣਾ ਚਾਹੁੰਨੇ ਇੱਕ ਸਾਧੂ ਭਗਤੀ ਕਰਦਾ ਸੀ ਉਹਨੂੰ ਇੱਕ ਲੇਡੀਜ਼ ਆ ਕੇ ਕਿਹਾ ਕਰੇ ਜਦੋਂ ਉਹ ਆਪਣੀ ਕੁੱਤੀ ਨੂੰ ਗਲੀ ਦੇ ਵਿੱਚ ਲੈ ਕੇ ਆਉਂਦੀ ਸੀ ਉਹ ਸਾਧੂ ਨੂੰ ਕਹਿੰਦੀ ਸੀ ਬਾਬਾ ਦੱਸ ਮੇਰੀ ਜਿਹੜੀ ਕੁੱਤੀ ਦੇ ਪੂੰਛ ਦੇ ਵਾਲ ਨੇ ਉਹ ਸੱਚੇ ਨੇ ਜਾਂ ਤੁਹਾਡੀ ਦਾੜੀ ਦੇ ਵਾਲ ਜਿਹੜੇ ਸੱਚੇ ਨੇ ਉਹ ਹਰ ਰੋਜ਼ ਇਹ ਸਵਾਲ ਕਰਦੀ ਸੀ ਭੈਣ ਉਸ ਸਾਧੂ ਨੂੰ ਪਰ ਉਹ ਸਾਧੂ ਨੇ ਆਪਣੀ ਜ਼ਿੰਦਗੀ ਦੇ ਵਿੱਚ ਉਸ ਸਵਾਲ ਦਾ ਕਦੇ ਵੀ ਉੱਤਰ ਨਹੀਂ ਦਿੱਤਾ ਕਿਉਂਕਿ ਉਹਦੇ ਕੋਲੇ ਉੱਤਰ ਨਹੀਂ ਸੀਗਾ ਉਸ ਗੱਲ ਦਾ ਉਹ ਦੱਸ ਨਹੀਂ ਸਕਦੇ ਸੀਗੇ ਵੀ ਕੁੱਤੀ ਦੀ ਪੂੰਛ ਦੇ ਵਾਲ ਸੱਚੇ ਨੇ ਕਿ ਮੇਰੀ ਦਾੜੀ ਦੇ ਵਾਲ ਸੱਚੇ ਨੇ ਪਰ ਜਦੋਂ ਉਹ ਸਾਧੂ ਬਿਰਧ ਹੋ ਗਏ ਸਰੀਰ ਛੱਡਣ ਵਾਲਾ ਟਾਈਮ ਆ ਗਿਆ ਉਹਨਾਂ ਦਾ ਤਾਂ ਉਹਨਾਂ ਨੇ ਉਸ ਧੀ ਨੂੰ ਯਾਦ ਰੱਖਿਆ ਕਿਉਂਕਿ ਕਈ ਮਹੀਨੇ ਉਹ ਧੀ ਉਹਨੂੰ ਲਗਾਤਾਰ ਸਾਧੂਆਂ ਨੂੰ ਤੰਗ ਕਰਦੀ ਸੀ ਇਸ ਗੱਲ ਦੇ ਉੱਪਰ ਉਹਨਾਂ ਨੇ ਉਸ ਧੀ ਨੂੰ ਬੁਲਾਇਆ ਜਦੋਂ ਉਹ ਸਰੀਰ ਛੱਡਣ ਵਾਲੇ ਸੀਗੇ ਉਹ ਕਹਿੰਦੇ ਵੀ ਉਸ ਧੀ ਨੂੰ ਬੁਲਾ ਕੇ ਲੈ ਕੇ ਆਓ ਤਾਂ ਉਸ ਧੀ ਨੂੰ ਬੁਲਾਇਆ ਜਾਂਦਾ ਤੇ ਉਹ ਧੀ ਨੂੰ ਦੱਸਦੇ ਨੇ ਵੀ ਭਾਈ ਤੂੰ ਮੇਰੇ ਤੋਂ ਇੱਕ ਸਵਾਲ ਪੁੱਛਦੀ ਹੁੰਦੀ ਸੀ ਵੀ ਦੱਸ ਭਾਈ ਬਾਬਾ ਤੇਰੀ ਦਾੜੀ ਦੇ ਬਾਲ ਸੋਚੇ ਨੇ ਜਾਂ ਮੇਰੀ ਕੁੱਤੀ ਦੀ ਜਿਹੜੀ ਪੂੰਛ ਆ ਉਹਦੇ ਬਾਲ ਸੋਚੇ ਨੇ ਤਾਂ ਉਹ ਸਾਧੂਆਂ ਨੇ ਉਸ ਵਕਤ ਇੱਕ ਉੱਤਰ ਦਿੱਤਾ ਉਹ ਧੀ ਵੀ ਹੈਰਾਨ ਕਹਿੰਦੀ ਵੀ ਤੁਸੀਂ ਇੰਨੇ ਸਾਲਾਂ ਬਾਅਦ ਕਿਉਂ ਉੱਤਰ ਦੇ ਰਹੇ ਹੋ ਤੁਸੀਂ ਉਸ ਵਕਤ ਮੈਨੂੰ ਉੱਤਰ ਦੇ ਦਿੰਦੇ ਤਾਂ ਉਹਨਾਂ ਸਾਧੂਆਂ ਨੇ ਕਿਹਾ ਵੀ ਮੇਰੀ ਦਾੜੀ ਦੇ ਬਾਲ ਸੋਚੇ ਨੇ ਉਹਨਾਂ ਨੇ ਦੱਸਿਆ ਵੀ ਆ ਸੋਚੇ ਨੇ ਉਹ ਕਹਿੰਦੀ ਵੀ ਉਹ ਕਿੱਦਾਂ ਉਹ ਕਹਿੰਦਾ ਵੀ ਜੇਕਰ ਮੈਂ ਤੈਨੂੰ ਉਸ ਸਨ ਦੇ ਵਿੱਚ ਇੰਨੇ ਸਾਲ ਪਹਿਲਾਂ ਇਸ ਗੱਲ ਦਾ ਜਵਾਬ ਦੇ ਦਿੰਦਾ ਤਾਂ ਹੋ ਸਕਦਾ ਮੇਰੇ ਤੋਂ ਅੱਗੇ ਜਾ ਕੇ ਕੋਈ ਗਲਤੀ ਹੋ ਜਾਂਦੀ ਮੈਂ ਝੂਠਾ ਪੈ ਜਾਂਦਾ ਤਾਂ ਇਸ ਕਰਕੇ ਕਹਿੰਦਾ ਮੇਰ ਤੋਂ ਜ਼ਿੰਦਗੀ ਦੇ ਵਿੱਚ ਕੋਈ ਗਲਤੀ ਨਹੀਂ ਹੋਈ ਤਾਂ ਅੱਜ ਮੇਰੀ ਦਾੜੀ ਦੇ ਬਾਲ ਹੀ ਸੁੱਚੇ ਨੇ ਇਸ ਕਰਕੇ ਅਸੀਂ ਦੱਸਣਾ ਚਾਹੁੰਦੇ ਆ ਇਹ ਆਧਾਰਨ ਦੇ ਤੌਰ ਤੇ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਇਨਸਾਨ ਦਾ ਕੋਈ ਭਰੋਸਾ ਨਹੀਂ ਜੀ ਗੁਰੂ ਆਲੇ ਬਣੀ ਹੈ ਜੀ ਅੰਮ੍ਰਿਤ ਵੀ ਸ਼ਕੀ ਹੈ ਗੁਰੂ ਮਹਾਰਾਜ ਦੇ ਚਰਨਾਚਰ ਅਰਦਾਸ ਕਰੀਏ ਮਹਾਰਾਜ ਸਾਨੂੰ ਸਿੱਖੀ ਜੀਵਨ ਬਖਸ਼ ਦੋ ਸਾਨੂੰ ਧਰਮ ਦੇ ਨਾਲ ਜੋੜ ਲਓ ਕਿਉਂਕਿ ਜਿਹੜਾ ਵੀ ਧਰਮ ਸਾਡੇ ਇੱਥੇ ਕਿਸੇ ਵੀ ਰੂਪ ਚ ਆਪਾਂ ਪੂਜ ਲਈਏ ਉਹ ਸਾਨੂੰ ਜੀਣ ਦੀ ਜਾਂਚ ਸਿਖਾਉਂਦਾ ਸਾਨੂੰ ਚੰਗੇ ਕਰਮ ਕਰਨੇ ਸਿਖਾਉਂਦਾ ਉਸ ਤੋਂ ਅੱਗੇ ਉਸ ਬੱਚੀ ਬਾਰੇ ਸਾਨੂੰ ਬਹੁਤ ਕਾਲ ਆਈ ਵੀ ਜਿਹੜਾ ਉਸ ਬੱਚੀ ਨੂੰ ਅਸੀਂ ਅਡਾਪਟ ਕਰ ਲੈਨੇ ਆ ਉਸ ਬੱਚੀ ਨੂੰ ਗੋਦ ਲੈ ਲੈਨੇ ਆ ਤਾਂ ਉਸ ਤੋਂ ਬਾਅਦ ਅਸੀਂ ਦੱਸਣਾ ਚਾਹੁੰਦੇ ਆ ਜੀ ਮਾਂ ਬੱਚੀ ਦੀ ਕੇਅਰ ਕਰੂਗੀ ਕਿਉਂਕਿ ਮਾਂ ਤਾਂ ਜਦੋਂ ਪਹਿਲੇ ਵਿਆਹ ਦੇ ਵਿੱਚ ਇਹ ਦੋਨੇ ਧੀਆਂ ਦਾ ਜਨਮ ਹੋਇਆ ਮਾਂ ਨੇ ਉਦੋਂ ਵੀ ਧੀਆਂ ਨਹੀਂ ਛੱਡੀਆਂ ਤਾਂ ਅੱਜ ਉਹ ਕਹਿੰਦੀ ਵੀ ਮੈਂ ਆਪਣਾ ਛੱਡ ਨਹੀਂ ਸਕਦੀ ਮੈਂ ਆਪਣੀਆਂ ਧੀਆਂ ਨੂੰ ਰੱਖੂਗੀ ਉਸ ਕਰਕੇ ਉਹਨਾਂ ਲਈ ਕੋਈ ਪੜ੍ਹਾਈ ਦੀ ਸੰਗਤ ਕਾਲ ਕਰਦੀ ਆ। ਉਹ ਆਪਾਂ ਅਗਲਾ ਵਿਚਾਰ ਜ਼ਰੂਰ ਕਰਾਂਗੇ ਉਹਨਾਂ ਲਈ ਪੜ੍ਹਾਈ ਦੀ ਕੋਈ ਚੀਜ਼ ਦੀ ਲੋੜ ਆ। ਉਹ ਆਪਾਂ ਜ਼ਰੂਰ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ ਜੀ। ਤੇ ਦੂਜੀ ਗੱਲ ਜਿਹੜੀ ਪੁਰਾਣੀ ਵੀਡੀਓ ਅਸੀਂ ਸ਼ੇਅਰ ਕੀਤੀ ਸੀ ਉਸ ਦੀ ਅਸੀਂ ਉਹਨੂੰ ਰਿਮੂਵ ਕਰ ਦਾਂਗੇ ਕਿਉਂਕਿ ਉਹ ਵੀਡੀਓ ਦਾ ਮਕਸਦ ਸੀਗਾ ਤੁਹਾਨੂੰ ਜਗਾਉਣਾ ਤੁਹਾਡੇ ਤੱਕ ਆਵਾਜ਼ ਪਹੁੰਚਾਉਣਾ ਤੇ ਉਹਨੂੰ ਡਿਲੀਟ ਕਰ ਦਾਂਗੇ ਜੀ ਆਪਾਂ। ਆਪਾਂ ਰਿਮੂਵ ਕਰਕੇ ਇਸ ਵੀਡੀਓ ਦੇ ਰਾਹੀਂ ਮੈਸੇਜ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰਾਂਗੇ ਜੀ। ਤੁਸੀਂ ਜੁੜਿਓ ਜਿਹੜੇ ਭੈਣ ਭਰਾ ਸਾਨੂੰ ਪੁੱਛਦੇ ਨੇ ਵੀ ਆਪਣਾ ਫਰਜ ਸੇਵਾ ਸੁਸਾਇਟੀ ਚ ਕਿੱਦਾਂ ਮਦਦ ਕਰੀਏ ਸਾਨੂੰ ਤੁਸੀਂ ਚੀਜ਼ਾਂ ਡੋਨੇਟ ਕਰੋ ਜੀ ਬਹੁਤ ਐਸੀਆਂ ਚੀਜ਼ਾਂ ਨੇ ਇੱਥੇ ਲੈਣ ਵਾਲੀਆਂ ਜੀ ਜਿਹੜੀਆਂ ਇਸ ਵਕਤ ਇਸ ਘਰ ਦੇ ਵਿੱਚ ਲੋੜ ਆ ਚਾਹੇ ਉਹ ਬਿਲਡਿੰਗ ਮਟੀਰੀਅਲ ਹੋਵੇ ਚਾਹੇ ਉਹ ਇੱਥੇ ਟਰੈਕਟਰ ਟਰੈਲੀ ਹੋਵੇ ਚਾਹੇ ਸਾਨੂੰ ਟੈਂਕ ਦੀ ਲੋੜ ਐ ਸੀ ਇਸ ਵਕਤ ਟਾਇਲਟ ਟੈਂਕ ਦੇ ਕੋਲੇ ਖੜਿਆ ਇੱਥੇ ਸੀਵਰੇਜ ਦਾ ਕੋਈ ਪ੍ਰਬੰਧ ਨਹੀਂ ਜੀ ਟਾਇਲਟ ਦਾ ਪਾਣੀ ਇਕੱਠਾ ਹੁੰਦਾ ਉਹਨੂੰ ਕੱਢ ਕੇ ਆਉਣਾ ਪਊਗਾ ਉਹਦੇ ਲਈ ਇੱਕ ਟੈਂਕ ਚਾਹੀਦਾ ਜੀ ਉਦਲੀ ਟਰੈਕਟਰ ਚਾਹੀਦਾ ਪਾਣੀ ਵਾਲਾ ਟੈਂਕ ਚਾਹੀਦਾ ਡੀਜ਼ਲ ਟੈਂਕ ਚਾਹੀਦਾ ਭਾਂਡ ਕਿੰਨਾ ਕੁਝ ਆ ਜੀ ਸੰਗਤ ਜੀ ਬਹੁਤ ਕੁਝ ਆ ਤੁਹਾਡੇ ਸਾਥ ਦੀ ਲੋੜ ਆ ਤੁਸੀਂ ਆਪਣੇ ਦਸਵੰਦ ਚੋਂ 1 ਰੁਪਏ ਦੀ ਚੀਜ਼ ਆ ਚਾਹੇ 100 ਦੀ ਆਪਣੇ ਹੱਥੀਂ ਆ ਕੇ ਦੇਖ ਕੇ ਜਾਓ ਜੀ ਆਪਣੇ ਹੱਥੀ ਲਿਸਟ ਲੈ ਕੇ ਕੋਈ ਸਾਨੂੰ ਸਮਾਨ ਲੈ ਕੇ ਦੋ ਤੇ ਜਿਹੜੀ ਸਾਨੂੰ ਦਸਵੰਦ ਦੀ ਲੋੜ ਪੈਂਦੀ ਆ ਉਹ ਵੀ ਅਸੀਂ ਤੁਹਾਡੇ ਤੋਂ ਹੀ ਮੰਗਾਂਗੇ ਇਸ ਕਰਕੇ ਜਿਹੜੇ ਵੀ ਭੈਣ ਭਰਾ ਸੇਵਾ ਕਰਨਾ ਚਾਹੁੰਦੇ ਨੇ ਕੋਈ ਰਾਸ਼ਨ ਦੇ ਰੂਪ ਚ ਕੱਪੜਾ ਦੇ ਰੂਪ ਚ ਉਹ ਸਾਨੂੰ ਇਦਾਂ ਜਿਹੜੀ ਸਪੋਰਟ ਤੁਸੀਂ ਕਰੋ ਤਾਂ ਜੋ ਆਪਾਂ ਇਸ ਘਰ ਨੂੰ ਹੋਰ ਵੱਡਾ ਬਣਾ ਕੇ ਲੋੜਵੰਦਾਂ ਦੀ ਮਦਦ ਕਰ ਸਕੀਏ ਜਿਹੜੇ ਵੀਰ ਭਰਾ ਸਾਡੇ ਹੋਰ ਨੇ ਕਿਉਂਕਿ ਸਾਡੇ ਤੋਂ ਪਿਛਲੇ ਮਹੀਨੇ ਚ ਕੋਈ ਇਦਾਂ ਦੇ ਵੀਰਾਂ ਨੂੰ ਲਿਆਂਦਾ ਨਹੀਂ ਗਿਆ ਕਿਉਂਕਿ ਦੋ ਕੇ ਕੇਸ ਇੱਦੇ ਇਦਾਂ ਦੇ ਸੀਗੇ ਜਿਨ੍ਹਾਂ ਚ ਪੈਰਵਾਈ ਕਰਨੀ ਪੈ ਰਹੀ ਸੀ ਇੱਕ ਉਸ ਬੱਚੇ ਤੇ ਜਿਹਦੇ ਪ੍ਰੈਸ ਲੱਗੀ ਆ ਉਸ ਬੱਚੇ ਪਿੱਛੇ ਪੈਰਵਾਈ ਕੀਤੀ ਉਸ ਜਲਾਦ ਤੇ ਪਰਚਾ ਦਰਜ ਕਰਾਇਆ ਉਸ ਜਲਾਦ ਲੇਡੀਜ਼ ਦੇ ਉੱਪਰ ਮਨੀ ਸ਼ਰਮਾ ਨਾਮ ਦੀ ਜਨਾਨੀ ਦੇ ਉੱਪਰ ਤੇ ਉਹਦੀ ਮਾਂ ਦੇ ਉੱਪਰ ਪਰਚਾ ਦਰਜ ਕਰਾਇਆ ਗਿਆ ਤੇ ਜਿਹੜਾ ਨਾਬੇ ਵਾਲਾ ਕੇਸ ਆ ਜੀ ਇਹ ਵੀ ਉਸ ਜਲਾਦ ਦੇ ਉੱਪਰ ਪਰਚਾ ਦਰਜ ਹੋ ਗਿਆ ਜੀ ਤੁਸੀਂ ਸਾਰੇ ਭੈਣ ਭਰਾ ਜੁੜੇ ਹੋ ਧੰਨਵਾਦ ਤੁਹਾਡਾ ਤੁਹਾਡੇ ਆਸਰੇ ਅਸੀਂ ਤੁਰੇ ਫਿਰਦੇ ਆ ਜੀ ਔਰ ਅਗਲਾ ਇੱਕ ਕੇਸ ਹੋਰ ਆ ਜੀ ਉਹ ਵੀ ਇਨਸਾਨ ਨੂੰ ਆਪਾਂ ਬਖਸ਼ਣਾ ਨਹੀਂ ਕਿਉਂਕਿ ਬਖਸ਼ਣਾ ਕਿਉਂ ਨਹੀਂ ਜਿਹੜਾ ਇਹ ਪਾਪ ਹੈ ਬਖਸ਼ਣ ਦੇ ਯੋਗ ਨਹੀਂ ਕੋਈ ਇਨਸਾਨ ਚੋਰੀ ਕਰੇ ਕੋਈ ਮੰਦਾ ਬੋਲੇ ਸਾਡੇ ਤੋਂਨੇਕਾਂ ਗਲਤੀਆਂ ਹੋਈਆਂ ਹੋਣਗੀਆਂ ਜੀਵਨ ਦੇ ਵਿੱਚ ਉਹਨਾਂ ਦੀ ਮਾਫੀ ਮੰਗ ਸਕਦੇ ਆ ਪਰ ਇੱਕ 마ਸੂਮ ਧੀ ਦੇ ਨਾਲ ਇਹ ਕੋਈ ਚੀਜ਼ ਕਰਨੀ ਉਹਨੂੰ ਮਾਫ ਨਹੀਂ ਕਰਨਾ ਜੀ ਇਹ ਖਾਲਸੇ ਦਾ ਸੂਲ ਨਹੀਂ ਹੈਗਾ ਵੀ ਜਿਹੜਾ ਸਾਡੀ ਧੀ ਭੈਣ ਦੀ ਇੱਜ਼ਤ ਨੂੰ ਲੁੱਟੂਗਾ ਉਹਨੂੰ ਅਸੀਂ ਸਾਰੇ ਭੈਣ ਭਰਾ ਪਿੰਡੋਂ ਪਿੰਡੀ ਪੰਚਾਇਤਾਂ ਨੌਜਵਾਨ ਭੈਣ ਭਰਾ ਆਪਾਂ ਆਪਣੇ ਆਪਣੇ ਪਿੰਡਾਂ ਨੂੰ ਸਾਹਮਣਾ ਕਿਸੇ ਦੀ ਵੇਟ ਨਾ ਕਰੀਏ ਵੀ ਭਾਈ ਅੰਮ੍ਰਿਤਸਰ ਤੋਂ ਕੋਈ ਜਥੇਦਾਰ ਆਊਗਾ ਜਾਂ ਅਨੰਦਪੁਰ ਸਾਹਿਬ ਤੋਂ ਕੋਈ ਜਥੇਦਾਰ ਆਊਗਾ ਜਾਂ ਲਚਕਾਣੀ ਤੋਂ ਕੋਈ ਪਾਲ ਸਿੰਘ ਆਊਗਾ ਜਾਂ ਲੁਧਿਆਣੇ ਤੋਂ ਕੋਈ ਗੁਰਪ੍ਰੀਤ ਸਿੰਘ ਆਊਗਾ ਜਾਂ ਕੋਈ ਅਮਰੀਕਾ ਤੋਂ ਕੋਈ ਜਾਂ ਕੋਈ ਦबई ਤੋਂ ਕੋਈ ਇਨਸਾਨ ਆਊਗਾ ਨਹੀਂ ਨਹੀਂ ਆਪਾਂ ਆਪੋ ਆਪਣੇ ਪਿੰਡਾਂ 'ਚ ਆਪ ਧਿਆਨ ਦੇਣਾ ਜੀ ਸਭ ਤੋਂ ਪਹਿਲਾਂ ਤਾਂ ਜਿਹੜੇ ਬੱਚੇ ਪੜਨ ਵਾਲੇ ਨੇ ਉਹਨਾਂ ਤੇ ਵੀ ਗੌਰ ਕਰੀਏ ਜਿਹੜੇ ਬੱਚਿਆਂ ਤੇ ਪ੍ਰੋਬਲਮ ਪਈ ਵੀ ਆ ਕੋਈ ਨਾ ਕੋਈ ਮੁਸੀਬਤ ਪਈ ਵੀ ਉਹ ਵੀ ਗੌਰ ਕਰੀਏ ਗੁਰੂ ਸਾਹਿਬ ਕਿਰਪਾ ਕਰਨ ਅਸੀਂ ਵਿਚਾਰ ਕਰਦੇ ਹੋਏ ਕੋਈ ਸਾਡੇ ਤੋਂ ਗਲਤੀ ਹੋ ਗਈ ਹੋਵੇ ਕਿਤੇ ਸਾਡੇ ਤੋਂ ਕੋਈ ਸ਼ਬਦ ਉਚਾਨੀਵੇਂ ਬੋਲਿਆ ਖਾ ਉਹਨੂੰ ਮਾਫੀ ਦੇ ਦਿਆ ਕਰੋ ਜੀ ਅਸੀਂ ਵੀ ਤੁਹਾਡੇ ਬੱਚਿਆਂ ਤੁਹਾਡੇ ਭਰਾ ਤੁਹਾਡਾ ਬਹੁਤ ਵਾ ਜੀਓ ਆਇਆ ਉਹਨੂੰ ਤੁਸੀਂ ਆਉਂਦੇ ਜਾਂਦੇ ਪਟਿਆਲੇ ਤੋਂ ਪਾਸੋਂ ਰੋਡ ਦੇ ਉੱਪਰ ਜਰੂਰ ਖੜਕੇ ਜਾਇਆ ਕਰੋ ਸਾਨੂੰ ਹੌਸਲਾ ਮਿਲਦਾ ਉਹਨਾਂ ਚੀਜ਼ਾਂ ਨਾਲ ਹੋਰ ਸਾਨੂੰ એનર્ਜੀ ਮਿਲਦੀ ਆ ਬੀਐਨਏ ਭੈਣ ਭਰਾ ਪਿਆਰ ਕਰਨ ਵਾਲੇ ਨੇ ਤੇ ਆਪਾਂ ਕੁਝ ਹੋਰ ਅੱਗੇ ਸਮਾਜ ਲਈ ਕੋ ਚੰਗਾ ਕਰੀਏ ਇੱਕ ਦਿਨ ਸਮਾਂ ਆਊਗਾ ਜੀ ਗੱਲ ਤਾਂ ਭਵਿੱਖ ਦੀ ਆ ਪਰ ਸਮਾਂ ਆਊਗਾ ਬਹੁਤ ਵੱਡਾ ਘਰ ਇੱਥੇ ਬਣਨਾ ਜੀ ਕਿਉਂਕਿ ਜਦੋਂ ਤੁਸੀਂ ਸੱਚ ਦੇ ਰਸਤੇ ਤੁਰਦੇ ਹੋ ਤੁਹਾਨੂੰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੁਹਾਨੂੰ ਆਪ ਪ੍ਰਤੱਖ ਦਿਖਾਉਂਦੇ ਨੇ ਵੀ ਅੱਗੇ ਬਣਨਾ ਕੀ ਆ ਤੁਹਾਨੂੰ ਮਹਾਰਾਜ ਆਪ ਦਿਖਾਉਂਦੇ ਨੇ ਅੱਗੇ ਕਿੱਥੇ ਕਮਰਾ ਬਣਨਾ ਕਿੱਥੇ ਹਸਪਤਾਲ ਬਣਨਾ ਕਿੱਥੇ ਨਸ਼ੇ ਵਾਲੇ ਬੱਚਿਆਂ ਲਈ ਕਿੱਥੇ ਮਰੀਜ਼ਾਂ ਲਈ ਕਿੱਥੇ ਕਿਹੜੀ ਚੀਜ਼ ਬਣਨੀ ਹੈ ਉਹ ਗੁਰੂ ਮਹਾਰਾਜ ਆਪ ਦਿਖਾਉਂਦੇ ਨੇ 100% ਐਡਾ ਬੜਾ ਘਰ ਬਣੂਗਾ ਜਿੱਚ ਕਈ ਸੌਆਂ ਦੀ ਗਿਣਤੀ ਚ ਕਈ ਹਜ਼ਾਰਾਂ ਦੀ ਗਿਣਤੀ ਚ ਲੋੜਮੰਦ ਮੰਦਬੁੱਧੀ ਬੇਸਹਾਰ ਇਨਸਾਨਾਂ ਨੂੰ ਘਰ ਮਿਲਣਾ ਜੀ ਸਮਾਊਗਾ ਜੀ ਗੁਰੂ ਸਾਹਿਬ ਕਿਰਪਾ ਕਰਨਗੇ ਸੱਚੇ ਪਾਤਸ਼ਾਹ ਵਾਹਿਗੁਰੂ ਧੰਨਵਾਦ ਤੁਹਾਡਾ ਕੋਈ ਸਾਡੇ ਤੋਂ ਗਲਤੀ ਹੋ ਗਈ ਹੋਵੇ ਮਾਫੀ ਦਿਓ ਪਟਿਆਲੇ ਤੋਂ ਭਾਸੋਂ ਰੋਡ ਦੇ ਉੱਪਰ ਲਚਕਾਣੀ ਪਿੰਡ ਦੇ ਵਿੱਚ ਇਹ ਆਸ਼ਰਮ ਹੈ ਜੀ ਤੁਸੀਂ ਆਉਂਦੇ ਜਾਂਦੇ ਜਰੂਰ ਘੜ ਕੇ ਜਾਇਆ ਕਰੋ ਜੀ ਧੰਨਵਾਦ ਤੁਹਾਡਾ ਬਹੁਤ ਬਹੁਤ ਧੰਨਵਾਦ ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਡੇ ਭੈਣ ਭਰਾਵਾਂ ਦੇ ਤੁਹਾਡੇ ਤੁਸੀਂ ਕਿੱਥੇ ਵੀ ਬੈਠੇ ਜਿਹੜੀ ਇਹ ਵੀਡੀਓ ਨੂੰ ਦੇਖ ਰਹੇ ਹੋ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ 5 ਸਾਲਾਂ ਚ ਸਾਨੂੰ ਬਹੁਤ ਹੌਸਲਾ ਦਿੱਤਾ ਭੈਣ ਭਰਾਵਾਂ ਨੇ ਫੋਨ ਕਰਕੇ ਉਰੇ ਆ ਕੇ ਅਸੀਂ ਉਸ ਹੌਸਲੇ ਦੇ ਅ ਜਿਹੜੇ ਉੜੇ ਫਿਰਦੇ ਆ ਤੁਹਾਡੇ ਹੌਸਲੇ ਕਰਕੇ ਧੰਨਵਾਦ ਤੁਹਾਡਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ